ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਮੈਂ ਤੁਹਾਨੂੰ ਨਿਊ ਅਫਸਰ ਕਲੋਨੀ ਦੀ ਸੰਗਤ ਨੂੰ ਦੱਸਣਾ ਚਾਹੁੰਦਾ ਵਾਂ, ਸਾਡੇ ਅੱਜ ਦੇ ਚੀਫ ਗੈਸਟ ਗੁਰਚਰਨ ਸਿੰਘ ਵਿਰਕ ਜੀ ਨੂੰ ਅੱਜ ਗਣੇਸ਼ ਭਗਵਾਨ ਜੀ ਦੇ ਪ੍ਰੋਗਰਾਮ ਤੇ ਬੁਲਾਇਆ ਸੀ। ਸਾਰੀ ਕਲੋਨੀ ਨੇ ਇੱਕ ਮੁੱਠ ਹੋ ਕੇ ਇਹਨਾਂ ਤੋਂ ਇੱਕੋ ਹੀ ਡਿਮਾਂਡ ਕੀਤੀ ਹੈ, ਵਿਰਕ ਸਾਹਿਬ, ਤੁਸੀਂ ਗਣੇਸ਼ ਭਗਵਾਨ ਜੀ ਦੇ ਪ੍ਰੋਗਰਾਮ ਤੇ ਅੱਜ ਆਏ ਹੋ, ਪਰ ਸਾਨੂੰ ਵਿਸ਼ਵਾਸ ਦੇ ਕੇ ਜਾਓ, ਵੱਡੀ ਭੈਣ ਐਮਐਲਏ ਰਾਜਪੁਰਾ ਮੈਡਮ ਨੀਨਾ ਮਿੱਤਲ ਜੀ ਨੂੰ ਸਾਡੀ ਜਾ ਕੇ ਗਰੀਬਾਂ ਦੀ ਪੁਕਾਰ ਬਹੁਤ ਬਹੁਤ ਕਰਕੇ ਜ਼ਰੂਰੀ ਕਰਕੇ ਲਾ ਕੇ ਆਓ, ਕਿਉਂਕਿ ਅਸੀਂ ਬੜੇ ਅਧੂਰੇ ਬੈਠੇ ਹਾਂ। ਅਸੀਂ ਵਿਰਕ ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ, ਵੱਡੀਆਂ ਭੈਣਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਡੀਆਂ ਗਲੀਆਂ ਜਿਹੜੀਆਂ ਬਣਨੀਆਂ ਹਨ, ਉਹ ਕਿੰਨੇ ਕੁ ਟਾਈਮ ਤੱਕ ਬਣਨੀਆਂ ਹਨ। ਵਿਰਕ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਹੈ, ਦਸ ਦਿਨਾਂ ਦੇ ਵਿੱਚ ਵਿੱਚ ਗਲੀਆਂ ਦਾ ਤੁਹਾਡੀਆਂ ਦਾ ਕੰਮ ਸ਼ੁਰੂ ਹੋ ਜਾਏਗਾ। ਬਾਕੀ ਨਾਲ ਹੀ ਅਸੀਂ ਵਿਰਕ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ, ਸਾਡੀ ਵੱਡੀ ਭੈਣ ਐਮਐਲਏ ਨੀਨਾ ਮਿੱਤਲ ਜੀ ਨੂੰ ਗਣੇਸ਼ ਭਗਵਾਨ ਜੀ ਦੇ ਪ੍ਰੋਗਰਾਮ ਤੇ ਚੌਦਾਂ ਤਰੀਕ ਨੂੰ ਜ਼ਰੂਰ ਬੁਲਾਓ, ਕਿਉਂਕਿ ਅਸੀਂ ਸਾਰੀ ਕਲੋਨੀ ਉਹਨਾਂ ਦੀ ਜ਼ੁਬਾਨ ਤੋਂ, ਉਹਨਾਂ ਦੇ ਪਿਆਰੇ ਲਫ਼ਜ਼ਾਂ ਤੋਂ ਸੁਣਨਾ ਚਾਹੁੰਦੇ ਹਾਂ ਵੀ ਸਾਡੀ ਵੱਡੀ ਭੈਣ ਸਾਡੇ ਪੰਦਰਾਂ ਨੰਬਰ ਵਾਰਡ ਔਰ ਸੋਲਾਂ ਨੰਬਰ ਵਾਰਡ ਵਿੱਚ ਕੋਈ ਕਰਿਸ਼ਮਾ ਖੜਾ ਕਰ।